ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਕਿਰਨਦੀਪ ਕੌਰ ਦੁਆਰਾ ਲਿਖਿਆ ਗਿਆ ਨਾਵਲ ਪਵਿੱਤਰ ਮੁਹੱਬਤ ਦਾ ਭਾਗ ਦੂਜਾ ਲੈ ਕੇ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਆਓ ਸ਼ੁਰੂ ਕਰਦੇ ਹਾਂ। ਨਸੀਬ ਜਦੋਂ ਦੀ ਇਸ ਘਰੇ ਆਈ ਆ, ਰੌਣਕਾਂ ਲੱਗੀਆਂ ਰਹਿੰਦੀਆਂ। ਸੰਤੋਖ ਨੇ ਕਿਹਾ ਕਿ ਕੱਲ ਨੂੰ ਹੀ ਮੈਂ ਆਪਦੇ ਸਹੁਰੇ ਜਾਊਂ ਤੇ ਚੰਗੀ ਕੁੜੀ ਦਾ ਸਾਕ ਲੈ ਕੇ ਹੀ ਆਊਂ। ਨਸੀਬ ਕੌਰ ਦੀ ਗੁਆਂਢ ਚੋਂ ਹੀ ਲੱਗਦੀ ਤਾਈ ਦੀ ਕੁੜੀ ਮਿੰਦੀ ਦਾ ਸਾਕ ਬੱਗੇ ਨੂੰ ਕਰਵਾ ਦਿੱਤਾ। ਬੱਗੇ ਕਿਆਂ ਨੇ ਲੈਣ ਦੇਣ ਦੀ ਕੋਈ ਮੰਗ ਨਾ ਕੀਤੀ। ਵਿਆਹ ਦੀ ਤਾਰੀਖ ਨਸੀਬ ਤੇ ਸੰਤੋਖ ਕਢਵਾ ਹੀ ਲਿਆਏ ਸੀ। ਬੱਗਾ ਵੀ ਖੁਸ਼ ਸੀ ਕਿ ਚਾਚੀ ਨੇ ਮੇਰਾ ਸਾਕ ਕਰਵਾ ਦਿੱਤਾ। ਚੜ੍ਹਦੇ ਤਿੰਨ ਮਾਘ ਦਾ ਵਿਆਹ ਰੱਖ ਦਿੱਤਾ ਸੀ। ਹੁਣ ਤਾਂ ਦੋਹਾਂ ਘਰਾਂ ਦਾ ਇੱਧਰ ਉੱਧਰ ਆਉਣ ਜਾਣ ਸੀ। ਇੱਕ ਦਿਨ ਵਰੀ ਖਰੀਦਣ ਗਏ ਤਾਂ ਨਾਲ ਹੀ ਨਸੀਬ ਗਏ। ਨਸੀਬ ਨੂੰ ਹੱਥ ਲਾਮਾ ਸੂਟ ਬਣਾ ਕੇ ਦਿੱਤਾ। ਬੱਗੇ ਨੇ ਨਸੀਬ ਤੋਂ ਮਾਫੀ ਮੰਗੀ ਕਿ ਚਾਚੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਬਹੁਤ ਸ਼ਰਮਿੰਦਾ ਉਸ ਗੱਲ ਤੋਂ। ਨਸੀਬ, ਕੋਈ ਗੱਲ ਨਹੀਂ ਬੱਗੇ, ਬਸ ਹੁਣ ਨਾ ਕੋਈ ਉਲਾਂਭਾ ਦਵਾ ਦੇਵੀਂ, ਮੈਨੂੰ ਕਿਤੇ ਲੋਕ ਟਿੱਚਰਾਂ ਕਰਨ। ਮਿੰਦੀ ਦੇ ਮਾਪਿਆਂ ਨੂੰ ਵਿਆਹ ਦੇ ਦਿਨ ਸਿਰ ਤੇ ਆਉਂਦਿਆਂ ਫਿਕਰ ਹੋ ਰਹੀ ਸੀ ਕਿ ਕਿਵੇਂ ਧੀ ਦਾ ਕਾਰਜ ਸਿਰੇ ਚੜੂ। ਧੀ ਦਾ ਬਾਪ ਆ, ਦੇਣਾ ਤਾਂ ਕੁਝ ਹੋਊਗਾ, ਇਉਂ ਕੁੜੀ ਨੂੰ ਤੋਰਦੇ ਵੀ ਚੰਗੇ ਨਹੀਂ ਲੱਗਦੇ। ਮਿੰਦੀ ਦੀ ਮਾਂ, ਗੱਲ ਸੁਣ ਮੇਰੀ, ਆੜਤੀਆਂ ਤੋਂ ਫੜ ਲਿਆ ਚਾਰ ਛਿੱਲੜ। ਮੇਜਰ, ਉਹਨਾਂ ਤੋਂ ਤਾਂ ਪਹਿਲਾਂ ਹੀ ਲੈ ਲੈ ਸਿਰ ਪੁਰਨਿਆ ਪਿਆ, ਹੁਣ ਨਹੀਂ ਦੇਣਾ ਕੁਝ ਵੀ ਉਹਨਾਂ ਨੇ, ਦੋ ਕਿੱਲਿਆਂ ਚੋਂ ਦੱਸ ਕੀ ਬਣਦਾ। ਸਿਰ ਸਿੱਟੀ ਬੈਠੇ ਸਾਰੇ ਜਣਿਆਂ ਨੂੰ ਹੌਸਲਾ ਦੇਣ ਨਸੀਬ ਤੇ ਸੰਤੋਖ ਆਏ। ਨਸੀਬ ਨੇ ਪਰਦੇ ਨਾਲ ਖਰਚੇ ਪਾਣੀ ਦੇ ਪੈਸੇ ਮਿੰਦੀ ਦੀ ਮਾਂ ਨੂੰ ਫੜਾਏ ਤੇ ਕੁਝ ਹੋਰ ਤਿਆਰੀਆਂ ਕਰਵਾ ਕੇ ਨਸੀਬ ਤੇ ਸੰਤੋਖ ਆਪਣੇ ਪਿੰਡ ਭਾਗੀ ਗਿਆ ਗਏ। ਨਸੀਬ ਕੌਰ ਦਾ ਸਹੁਰੇ ਪਿੰਡ ਪਹਿਲਾ ਵਿਆਹ ਸੀ। ਨਸੀਬ ਰਾਣੋ ਨੂੰ ਕਹਿਣ ਲੱਗੀ, ਨੀ ਰਾਣੋ, ਤੂੰ ਦੱਸ ਕਿਹੋ ਜਿਹਾ ਸੂਟ ਲੈਣਾ? ਰਾਣੋ, ਭਾਬੀ ਤੂੰ ਜਿਹੋ ਜਿਹਾ ਮਰਜ਼ੀ ਲਿਆ ਦੇ। ਨਸੀਬ, ਐਤਕੀ ਤਾਂ ਸੂਟ ਤੇਰੀ ਪਸੰਦ ਦਾ ਲੈ ਕੇ ਦਊਂ, ਫਿਰ ਤੇਰੀ ਹੀ ਵਾਰੀ ਆ ਵਿਆਹ ਦੀ, ਹੁਣ ਤਾਂ ਮੈਂ ਤੇਰੇ ਵਾਸਤੇ ਲੱਭੂ ਮੁੰਡਾ। ਰਾਣੋ ਸ਼ਰਮ ਨਾਲ ਲਾਲ ਹੋ ਗਈ। ਵਿਆਹ ਵਿੱਚ ਦੋ ਦਿਨ ਰਹਿ ਗਏ ਸੀ। ਨਸੀਬ ਕੌਰ ਨੂੰ ਸੀਬੋ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਤੂੰ ਸੰਦੇਹਾ ਘਰ ਆ ਜਾਇਆ ਕਰ ਤੇ ਲੇਟ ਜਾਇਆ ਕਰ। ਨਸੀਬ ਕੌਰ ਨੇ ਇਸ ਵਿਆਹ ਨੂੰ ਆਪਣੇ ਘਰ ਰੱਖਿਆ ਵਿਆਹ ਸਮਝਿਆ। ਨਸੀਬ ਕੌਰ ਦੇ ਘਰ ਵਿੱਚ ਵੱਖਰੀ ਹੀ ਟੌਰ ਸੀ। ਹਰ ਕੰਮ ਨੂੰ ਆਪਣਾ ਬਣਾ ਕੇ ਕਰ ਰਹੀ ਸੀ। ਰਾਣੋ ਵੀ ਆਪਣੀ ਭਾਬੀ ਦੇ ਨਾਲ-ਨਾਲ ਹੀ ਰਹਿੰਦੀ। ਰਾਤ ਨੂੰ ਬੱਗੇ ਦੀ ਨਹਾਈ ਧੋਈ ਹੋਈ ਤੇ ਨਸੀਬ ਕੌਰ ਨੇ ਲੋਕ ਗੀਤ ਵੀ ਗਾਏ। ਐਨੀ ਸੋਹਣੀ ਸੁਨੱਖੀ ਤੇ ਸੋਬਰ ਜਿਹੀ ਨਾਰ ਨਸੀਬ ਜਦੋਂ ਗਿੱਧੇ ਵਿੱਚ ਗੇੜਾ ਦਿੰਦੀ ਤਾਂ ਸਾਰੇ ਹੀ ਤੱਕਦੇ। ਉਮਰ ਦੀ ਤਾਂ ਛੋਟੀ ਸੀ, ਪਰ ਵੱਡੇ ਥਾਂ ਲੱਗਣ ਕਰਕੇ ਮੁੰਡਿਆਂ ਦੀ ਚਾਚੀ ਲੱਗਦੀ ਸੀ। ਬੱਗੇ ਦੇ ਨਾਨਕਿਆਂ ਵੱਲੋਂ ਦਾਦਕਿਆਂ ਤੇ ਬੋਲੀਆਂ ਪਾਈਆਂ ਜਾ ਰਹੀਆਂ ਸੀ। ਨਸੀਬ ਉਹਨਾਂ ਬੋਲੀਆਂ ਦੇ ਮੋੜਵੇਂ ਜਵਾਬ ਦਿੰਦੀ। ਬੱਗੇ ਦੇ ਮਾਮੇ ਦੇ ਮੁੰਡੇ ਨਸੀਬ ਨੂੰ ਵੇਖ-ਵੇਖ ਬੋਲੀਆਂ ਪਾ ਰਹੇ ਸੀ। ਨਾਨਕਿਆਂ ਨੇ ਬੋਲੀ ਪਾਈ, ਲਿਆ ਨੀ ਮੇਲਣੇ ਪੀੜ੍ਹੀ ਬੁਣਦਿਆਂ, ਪੱਟ ਦੀ ਪਾ ਦਿਆਂ ਦੌਣ।
ਮੇਲਣੇ ਸੱਚ ਦੱਸ ਨੀ ਤੇਰੀ ਨਿਗਾਹ ਵਿੱਚ ਕੌਣ? ਅੱਗੋਂ ਨਸੀਬ ਨੇ ਬੋਲੀ ਪਾਈ, ਨਾ ਮੈਂ ਤੈਥੋਂ ਪੀੜ੍ਹੀ ਬਣਵਾਵਾਂ, ਨਾ ਪਵਾਵਾਂ ਦੌਣ, ਮੇਰੇ ਘਰ ਵਾਲਾ ਅੰਬਰਸਰ ਦਾ ਨੌਣ। ਗਿੱਧੇ ਵਿੱਚ ਨੱਚਦੀ ਨਸੀਬ ਨੂੰ ਵੇਖ ਸੰਤੋਖ ਡਰ ਰਿਹਾ ਸੀ ਕਿ ਕਿਤੇ ਨਜ਼ਰ ਨਾ ਲੱਗ ਜਾਵੇ। ਨਸੀਬ ਨੇ ਦੋ ਗੇੜੇ ਹੋਰ ਦਿੱਤੇ ਤੇ ਆਪਣੇ ਘਰ ਵਾਲੇ ਨਾਲ ਘਰ ਆ ਗਈ। ਦੂਜੇ ਦਿਨ ਬਰਾਤ ਸੀ। ਮਿੰਦੀ ਤੇ ਬੱਗੇ ਦਾ ਵਿਆਹ ਬਿਨਾਂ ਕਿਸੇ ਲੜਾਈ ਤੋਂ ਸਿਰੇ ਚੜ੍ਹ ਗਿਆ। ਮਿੰਦੀ ਗਰੀਬ ਘਰੋਂ ਸੀ। ਬੱਗੇ ਕੇ ਘਰ ਆ ਉਹ ਨਸੀਬ ਦੇ ਗੁਣ ਗਾ ਰਹੀ ਸੀ। ਨਸੀਬ ਦੇ ਜੇਠ ਨੈਬਾ ਤੇ ਬਲਵੀਰਾ ਦੋਹੇਂ ਸੰਤੋਖ ਨੂੰ ਕਹਿ ਰਹੇ ਸੀ ਕਿ ਭਾਈ, ਰਾਣੋ ਮੁਟਿਆਰ ਹੋ ਰਹੀ ਆ, ਆਪਾਂ ਇਹਦੇ ਵਿਆਹ ਬਾਰੇ ਸੋਚੀਏ। ਧੰਨਕੌਰ ਕਣਕ ਦਾ ਪੀਣ ਕਰ ਰਹੀ ਸੀ। ਨਸੀਬ ਵੀ ਉਹਦੇ ਕੋਲ ਚਲੀ ਗਈ। ਨਸੀਬ: ਚਾਚੀ, ਮੱਥਾ ਟੇਕਦੀ ਆਂ। ਧੰਨਕੌਰ: ਬੁੱਢ ਸੁਹਾਗਣ ਹੋ ਭਾਈ, ਜਿਉਣ ਤੇਰੇ। ਨੀ ਨਸੀਬ, ਹੁਣ ਤਾਂ ਖੁਸ਼ਖਬਰੀ ਦੇ ਕੋਈ ਮੈਨੂੰ ਭਾਈ। ਨਸੀਬ ਨੇ ਸ਼ਰਮ ਜਿਹੀ ਮੰਨੀ ਤੇ ਸੋਚਣ ਲੱਗੀ, ਹਜੇ ਤੱਕ ਤਾਂ ਅਸੀਂ ਉਹ ਸਿਖਰਾਂ ਤੇ ਹੀ ਨਹੀਂ ਪਹੁੰਚੇ। ਫਿਰ ਚਾਚੀ, ਤੈਨੂੰ ਕਾਹਦੀ ਖੁਸ਼ਖਬਰੀ ਦੇਵਾਂ? ਧੰਨਕੌਰ: ਕੀ ਸੋਚਣ ਲੱਗ ਪਈ? ਨਸੀਬ: ਚਾਚੀ, ਮੈਂ ਤਾਂ ਦੁੱਧ ਉਬਾਲਣਾ ਧਰ ਕੇ ਭੁੱਲ ਗਈ। ਮੈਂ ਆਈ ਚਾਚੀ ਦੋ ਮਿੰਟਾਂ 'ਚ। ਨਸੀਬ ਭਰੀਆਂ ਅੱਖਾਂ ਨਾਲ ਘਰ ਆਈ। ਨਸੀਬ ਕੌਰ ਬਾਹਰੋਂ ਜਿੰਨਾ ਆਪਣੇ ਆਪ ਨੂੰ ਮਜ਼ਬੂਤ ਵਿਖਾ ਰਹੀ ਸੀ, ਪਰ ਅੰਦਰੋਂ ਉਨੀ ਹੀ ਕਮਜ਼ੋਰ ਸੀ। ਪਰ ਉਹਦੇ ਦਿਲ ਨੂੰ ਕੋਈ ਫਰੋਲ ਕੇ ਨਹੀਂ ਸੀ ਵੇਖ ਰਿਹਾ। ਆਪਣੇ ਸਹੁਰੇ ਪਰਿਵਾਰ ਨੂੰ ਖੁਸ਼ ਰੱਖਣ ਵਿੱਚ ਉਹ ਕੋਈ ਕਸੂਰ ਨਹੀਂ ਸੀ ਛੱਡਦੀ। ਹੁਣ ਉਸ ਨੂੰ ਆਪਣੀ ਨਨਾਣ ਦੇ ਵਿਆਹ ਦਾ ਫਿਕਰ ਸੀ। ਧੰਨਕੌਰ ਨਾਲ ਨਸੀਬ ਦੀ ਚੰਗੀ ਬਣਦੀ ਸੀ, ਪਰ ਜਦੋਂ ਧੰਨਕੌਰ ਨਸੀਬ ਨੂੰ ਜਵਾਕ ਬਾਰੇ ਕਹਿੰਦੀ ਤਾਂ ਨਸੀਬ ਕਈ ਕਈ ਦਿਨ ਉਹਨਾਂ ਦੇ ਘਰ ਨਾ ਜਾਂਦੀ ਤੇ ਧੰਨਕੌਰ ਦੀਆਂ ਕੁੜੀਆਂ ਆਪਣੀ ਭਾਬੀ ਕੋਲ ਗੇੜੇ ਕੱਢਦੀਆਂ ਰਹਿੰਦੀਆਂ। ਖੇਤ ਬੰਨੇ ਕੁੜੀਆਂ ਨੂੰ ਨਸੀਬ ਹੀ ਲੈ ਕੇ ਜਾਂਦੀ ਹੁੰਦੀ ਸੀ। ਧੰਨਕੌਰ ਨਸੀਬ ਤੇ ਬਹੁਤ ਵਿਸ਼ਵਾਸ ਕਰਦੀ ਸੀ, ਪਰ ਨਸੀਬ ਚਾਹੁੰਦੀ ਸੀ ਕਿ ਚਾਚੀ ਮੇਰੇ ਕੋਲ ਜਵਾਕ ਦੀ ਗੱਲ ਨਾ ਕਰੇ। ਪਿਛਲੇ ਜਿਹੇ ਪਹਿਰ ਸੰਤੋਖ ਘਰ ਆਇਆ ਤਾਂ ਨਸੀਬ ਸਵਾਤ ਅੰਦਰ ਆਪਣੇ ਰੇਸ਼ਮ ਵਰਗੇ ਵਾਲ ਰਹੀ ਸੀ ਤੇ ਕੰਧ ਤੇ ਲੱਗੇ ਇੱਕ ਨਿੱਕੇ ਜਿਹੇ ਸ਼ੀਸ਼ੇ ਦੇ ਟੁਕੜੇ ਵਿੱਚ ਦੀ ਆਪਣੀਆਂ ਛਾਤੀਆਂ ਨੂੰ ਵੇਖ ਰਹੀ ਸੀ। ਕਿਤੇ ਆਪਣੇ ਬੁੱਲ੍ਹਾਂ ਨੂੰ ਵੇਖਦੀ ਤੇ ਸੋਚਦੀ, ਮਹਿਰਿਆਂ ਦੀ ਸੁੱਖੋ ਤਾਂ ਕਹਿੰਦੀ ਹੁੰਦੀ ਸੀ ਅਖੇ ਜਦੋਂ ਮੈਂ ਮੁਕਲਾਵੇ ਗਈ ਤਾਂ ਮੇਰੇ ਘਰ ਵਾਲੇ ਨੇ ਬੁੱਲ੍ਹਾਂ ਤੇ ਦੰਦੀ ਵੱਢੀ ਤੇ ਇਸ ਦੰਦੀ ਦਾ ਨਿਸ਼ਾਨ ਕਈ ਦਿਨ ਨਾ ਰਿਹਾ, ਪਰ ਸੰਤੋਖ ਨੇ ਤਾਂ ਕਦੇ। ਐਨੇ ਨੂੰ ਸ਼ੀਸ਼ੇ ਵਿੱਚ ਦੀ ਨਸੀਬ ਨੂੰ ਸੰਤੋਖ ਦਿਸ ਗਿਆ ਤੇ ਛੇਤੀ ਦਿਨੇ ਉਹਨੇ ਲੰਮੇ ਵਾਲਾਂ ਦੀ ਸੋਹਣੀ ਗੁੱਤ ਗੁੰਦ ਲਈ। ਸੰਤੋਖ ਸਿੰਘ ਨਸੀਬ ਦੇ ਹੋਰ ਨੇੜੇ ਹੋ ਗਿਆ ਤੇ ਨਸੀਬ ਦੇ ਸਰੀਰ ਨੂੰ ਕੰਬਣੀ ਜਿਹੀ ਛਿੜ ਗਈ ਤੇ ਦਿਲ ਕੀਤਾ ਕਿ ਸੰਤੋਖ ਉਸ ਨੂੰ ਬਾਹਾਂ ਵਿੱਚ ਭਰ ਲਵੇ ਤੇ ਇੰਨੇ ਜ਼ੋਰ ਨਾਲ ਹਿੱਕ ਨਾ ਲਾਵੇ ਕਿ ਮੈਂ ਦੁਨੀਆ ਭੁੱਲ ਜਾਵਾਂ।
ਪਰ ਸੰਤੋਖ ਨੇ ਪਰਾਂ ਪਿਆ ਨਸੀਬ ਦੀ ਹਿੱਕ ਤੋਂ ਲੱਥਾ ਦੁਪੱਟਾ ਉਹਦੇ ਸਿਰ ਤੇ ਰੱਖ ਦਿੱਤਾ ਤੇ ਬੋਲਿਆ, ਨਸੀਬ ਕੁਰੇ, ਆਪਣਾ ਧਿਆਨ ਰੱਖਿਆ ਕਰ। ਨਸੀਬ ਦੇ ਮੱਚਦੀ ਅੱਗ ਮਿੰਟਾਂ ਵਿੱਚ ਬੁਝ ਗਈ ਤੇ ਅੰਤਾਂ ਦੇ ਗੁੱਸੇ ਨਾਲ ਉਹ ਲਾਲ ਹੋ ਗਈ। ਪਰ ਪਤਾ ਨਹੀਂ ਕਿਵੇਂ ਮਰਜਾਣੀ ਨੇ ਇਹ ਗੁੱਸਾ ਥਾਈਂ ਪੀ ਲਿਆ ਤੇ ਸੰਤੋਖ ਦੀ ਆਵਾਜ਼ ਤੇ ਬਾਹਰ ਆਈ। ਸੰਤੋਖ, ਆਪਣੀ ਰਾਣੋ ਕਿੱਥੇ ਆ? ਨਸੀਬ, ਚਾਚੀ ਕੇ ਗਈ ਆ, ਕਹਿੰਦੀ ਦਸ ਮਿੰਟ ਗੱਲਾਂ ਕਰ ਆਵਾਂ ਕੁੜੀਆਂ ਨਾਲ। ਸੰਤੋਖ, ਨਸੀਬ ਕੁਰੇ, ਸ਼ਹਿਰ ਜਾਣਾ ਮੈਂ ਕੱਲ ਨੂੰ, ਦੱਸ ਕੀ ਲਿਆਵਾਂ? ਨਸੀਬ, ਨਹੀਂ ਜੀ, ਮੈਨੂੰ ਤਾਂ ਕੁਝ ਨਹੀਂ ਚਾਹੀਦਾ। ਹੁਣ ਤਾਂ ਤਿਲ ਫੁੱਲ ਜੋੜ ਕੇ ਰਾਣੋ ਦਾ ਭਾਰ ਸਿਰੋਂ ਲਾਹੀਏ, ਟਾਈਮ ਸਿਰ ਧੀ ਨੂੰ ਬਾਹਰੋਂ ਠਡਾਈਏ। ਠੰਡ ਪੂਰੀ ਜ਼ੋਰਾਂ ਤੇ ਸੀ। ਮਾਘ ਦਾ ਮਹੀਨਾ, ਲੋਕੀ ਸੱਥ ਕੋਲ ਬਾਲਣ ਦੀ ਧੂਣੀ ਪਾ ਸੇਕ ਰਹੇ ਸੀ। ਪਿੰਡਾਂ ਦੇ ਸੱਥ ਵਿੱਚ ਜਿਹੜੀ ਮਰਜ਼ੀ ਗੱਲ ਸੁਣ ਲਵੋ, ਬਜ਼ੁਰਗਾਂ ਕੋਲੋਂ ਗਿਆਨਵਾਨ ਗੱਲਾਂ ਤੋਂ ਲੈ ਹਰ ਘਰ ਦੀ ਖਬਰ ਹੁੰਦੀ ਹੈ। ਸੰਤੋਖ ਸਿੰਘ ਵੀ ਘਰੋਂ ਬਾਹਰ ਆ ਧੂਣੀ ਤੇ ਸੇਕਣ ਲੱਗਿਆ। ਮੱਘਰ ਕਾ ਜੀਤ ਹਰ ਗੱਲ ਚੁੱਭਵੀਂ ਕਰਦਾ ਸੀ। ਉਹਨੂੰ ਸ਼ੁਰੂ ਤੋਂ ਹੀ ਆਦਤ ਸੀ। ਅੱਜ ਵੀ ਪਤਾ ਨਹੀਂ ਉਹਨੇ ਸੰਤੋਖ ਨੂੰ ਵੇਖ ਜਾਣ ਕੇ ਹੀ ਗੱਲ ਕੀਤੀ ਹੋਈ ਸੀ। ਜੀਤ, ਲੈ ਤਾਇਆ ਜੂਪ ਸਿਆਂ, ਗੱਲ ਸੁਣਾਉਣਾ ਤੈਨੂੰ ਕੈਲੇ ਦੀ। ਜੂਪਾ, ਕਿਹੜਾ ਕੈਲਾ? ਜੀਤ, ਓਏ ਮੇਰੇ ਨਾਨਕਿਆਂ ਪਿੰਡ ਤੋਂ ਮੇਰਾ ਮਾਮਾ ਕੈਲਾ। ਜੂਪਾ, ਅੱਛਾ ਅੱਛਾ, ਉਹਦੀ ਤਾਂ ਲਾਣੇਦਾਰਨੀ ਮਰ ਗਈ ਸੀ ਯਾਰ। ਜੀਤ, ਆਹੋ, ਬੰਦੇ ਦਾ ਆਹ ਪਿਛਲੇ ਪਹਿਰਲੀ ਉਮਰ ਦਾ ਵੇਲਾ ਕੱਢਣਾ ਬਹੁਤ ਦੁੱਭਰ ਹੋ ਜਾਂਦਾ ਤੀਵੀਂ ਬਿਨਾਂ। ਜੂਪਾ, ਉਹ ਤੀਵੀਂ ਆ ਚਾਹੇ ਬੰਦਾ, ਦੋਵੇਂ ਇਸ ਉਮਰ ਦੇ ਪੜਾਅ ਵਿੱਚ ਸਾਥ ਭਾਲਦੇ ਆ। ਪਰ ਆਹ ਤਾਂ ਕਮਾਲ ਕਰਤੀ ਤੇਰੇ ਮਾਮੇ ਨੇ ਵਿਆਹ ਵਾਲੀ, ਉਹਦੀ ਉਮਰ ਵੀ ਵਾਹਵਾ ਸੀ ਯਾਰ। ਜੀਤ, ਉਹ ਜੂਪਿਆ, ਬੰਦਾ ਤਾਂ ਨਹਾਤਾ ਧੋਤਾ ਘੋੜਾ ਹੁੰਦਾ, ਸਦਾ ਜਵਾਨੀ ਰਹਿੰਦੀ ਆ ਬੰਦੇ ਦੀ। ਨਾਲੇ ਯਾਰ ਮੇਰੀ ਤਾਂ ਨਵੀਂ ਮਾਮੀ ਨਿਰੀ ਅੱਗ ਦੀ ਲਾਟ ਆ, ਐਡੀ ਸੋਹਣੀ ਵੀ, ਦੋ ਘੜੀਆਂ ਵੇਖੀ ਚੱਲ। ਜੂਪਾ, ਲੱਗਦਾ ਤੂੰ ਵੀ ਅੱਖਾਂ ਸੇਕ ਕੇ ਆਇਆ। ਜੀਤ, ਤੇ ਹੋਰ ਹੁਣ ਜੂਪ ਸਿਆਂ। ਸੱਥ ਵਿੱਚ ਬੈਠੇ ਸੰਤੋਖ ਤੋਂ ਬਿਨਾਂ ਸਾਰੇ ਜਣੇ ਹੱਸ ਪਏ। ਸੰਤੋਖ ਨੂੰ ਲੱਗਿਆ ਜੀਤ ਇਹ ਗੱਲਾਂ ਮੇਰੇ ਵਿੱਚ ਦੀ ਕੱਢ ਰਿਹਾ। ਸੰਤੋਖ ਉਹਨੇ ਪੈਰੀਂ ਵਾਪਸ ਆ ਗਿਆ। ਭਾਂਡੇ ਮਾਂਜਦੀ ਨਸੀਬ ਨੇ ਸੰਤੋਖ ਨੂੰ ਕਿਹਾ, ਪੀਣ ਧਰਿਆ ਹੋਇਆ ਜੀ, ਚੱਕ ਲਿਆਉਂਦੇ। ਸੰਤੋਖ, ਬਾਈ ਲਿਆਊਗਾ ਵੱਡਾ, ਤੂੰ ਐਂ ਕਰ ਰੋਟੀ ਬਣਾ ਲੈ, ਸਰੀਰ ਜਿਹਾ ਠੀਕ ਨਹੀਂ ਲੱਗਦਾ ਮੈਨੂੰ ਅੱਜ। ਨਸੀਬ, ਸਰੀਰ ਨੂੰ ਕੀ ਹੋਇਆ, ਇੱਕ ਤਾਂ ਜਮਾਂ ਪਰਵਾਹ ਨਹੀਂ ਕਰਦਾ ਤੂੰ ਆਪਦੀ। ਪੈਰਾਂ ਨੂੰ ਹੱਥ ਲਾ ਨਸੀਬ ਨੇ ਕਿਹਾ, ਲੈ ਪੈਰ ਤਾਂ ਗੜੇ 'ਚ ਲੱਗੇ ਪਏ ਆ, ਚੱਲ ਤੂੰ ਅੰਦਰ ਚੱਲ, ਮੈਂ ਅੱਗ ਲਿਆਉਣੀ ਆ ਬੱਠਲੀ 'ਚ ਪਾ ਕੇ। ਨਸੀਬ ਨੂੰ ਇੰਨਾ ਫਿਕਰ ਕਰਦੀ ਨੂੰ ਵੇਖ ਸੰਤੋਖ ਖੁਸ਼ ਸੀ, ਪਰ ਰਾਣੋ ਆਈ ਤਾਂ ਨਸੀਬ ਨੇ ਕੋਲੇ ਬੱਠਲੀ 'ਚ ਪਾ ਕਿਹਾ ਕਿ ਇਹ ਆਪਦੇ ਬਾਈ ਦੇ ਮੰਜੇ ਹੇਠ ਰੱਖ ਆ, ਨਿਗਾਸ ਜਿਹੀ ਆ ਜੂਗੀ।
ਨਸੀਬ ਤੇ ਰਾਣੋ ਰੋਟੀ ਬਣਾਉਣ ਲੱਗ ਪਈਆਂ। ਨੈਬਾ ਤੇ ਬਲਵੀਰਾ ਵੀ ਆ ਗਏ। ਰਾਣੋ ਨੇ ਤਿੰਨਾਂ ਨੂੰ ਰੋਟੀ ਫੜਾਈ ਤੇ ਬਿਸਤਰੇ ਵਿਛਾਉਣ ਲੱਗ ਪਈ। ਸੰਤੋਖ ਤੇ ਨਸੀਬ ਉੱਪਰ ਚੁਬਾਰੇ ਤੇ ਹੀ ਪੈਂਦੇ ਸੀ। ਸੰਤੋਖ ਚੁਬਾਰੇ ਉੱਪਰ ਚਲਾ ਗਿਆ। ਨਸੀਬ ਨੇ ਦੁੱਧ ਗਰਮ ਕੀਤਾ ਤੇ ਚੁਬਾਰੇ ਤੇ ਲੈ ਗਈ। ਸੰਤੋਖ ਪਿਆ ਸੀ। ਨਸੀਬ ਉਹਦੇ ਹੀ ਬਿਸਤਰੇ ਤੇ ਪੈਂਦੀ ਬੈਠ ਗਈ। ਨਸੀਬ ਨੂੰ ਵੇਖ ਸੰਤੋਖ ਬੋਲਿਆ, ਆ ਜਾ ਨਸੀਬ ਕੁਰੇ, ਮੇਰੇ ਕੋਲ ਪੈ ਜਾ। ਨਸੀਬ ਨੇ ਸੰਤੋਖ ਦਾ ਹੱਥ ਫੜ ਲਿਆ। ਨਸੀਬ ਦੇ ਸਾਹ ਤੇਜ਼ ਹੋਣ ਲੱਗੇ। ਸੰਤੋਖ ਬੋਲਿਆ, ਨਸੀਬ ਕੁਰੇ, ਤੇਰਾ ਵੀ ਮੈਂ ਪਾਪ ਹੀ ਲਿਆ। ਨਸੀਬ, ਇਉਂ ਕਿਉਂ ਕਹਿਣਾ? ਤੇਰੇ ਵਿੱਚ ਕਿਹੜਾ ਕੋਈ ਕਮੀ ਆ ਜਿਹੜਾ ਤੂੰ ਇਹੋ ਜਿਹੀਆਂ ਗੱਲਾਂ ਕਰਦਾ? ਸੰਤੋਖ, ਕਮੀ ਤਾਂ ਇਹੀ ਆ ਕਿ ਮੈਂ ਤੈਨੂੰ ਖੁਸ਼ ਨਹੀਂ ਕਰ ਸਕਦਾ। ਨਸੀਬ, ਪਤਾ ਨਹੀਂ ਤੇਰੇ ਮਨ ਵਿੱਚ ਇਹ ਗੱਲਾਂ ਕਿੱਥੋਂ ਆਉਂਦੀਆਂ। ਹਰ ਔਰਤ ਚਾਹੁੰਦੀ ਆ ਕਿ ਉਹਦੇ ਘਰ ਵਾਲਾ ਇੱਕ ਚੰਗਾ ਇਨਸਾਨ ਹੋਵੇ ਤੇ ਤੁਸੀਂ ਇਹੋ ਜਿਹੇ ਇਨਸਾਨ ਹੋ ਜਿਸ ਦੀ ਕਾਮਨਾ ਹਰ ਕੁੜੀ ਕਰਦੀ ਆ। ਨਸੀਬ ਸੰਤੋਖ ਦੇ ਮੋਢੇ ਤੇ ਸਿਰ ਰੱਖ ਲੈਂਦੀ ਆ। ਧਨਕੁਰ ਨਸੀਬ ਕੋਲ ਆਉਂਦਿਆਂ ਬੋਲੀ, ਨੀ ਨਸੀਬ, ਅੱਜ ਸਾਗ ਹੀ ਧਰ ਲਈਏ ਕੁੜੇ, ਹੁਣ ਤਾਂ ਜਾਂਦੀ ਵਾਰ ਦਾ। ਨਸੀਬ, ਹਾਂ ਚਾਚੀ, ਆਪਾਂ ਜਾ ਵੜਾਂਗੀਆਂ ਦੁਪਹਿਰੇ ਜੀ। ਧਨਕੁਰ, ਮੇਰੇ ਤਾਂ ਹਵਾ ਜੀ ਨਾਲ ਗੋਡੇ ਦੁਖਦੇ ਆ, ਤੂੰ ਇਉਂ ਕਰ ਸ਼ਿੰਦਰ ਨੂੰ ਲੈ ਜੀਂ ਨਾਲ, ਸੰਦੇਹਾ ਸਾਗ ਲੈ ਆਇਓ। ਨਸੀਬ ਨੇ ਛੇਤੀ ਕੰਮ ਧੰਦਾ ਨਿਬੇੜ ਪੋਣਾ ਚੱਕ ਲਿਆ ਤੇ ਰਾਣੋ ਨੂੰ ਸ਼ਿੰਦਰ ਨੂੰ ਸੱਦਣ ਭੇਜਿਆ। ਤਿੰਨੇ ਜਣੀਆਂ ਸਾਗ ਤੋੜਨ ਲਈ ਖੇਤ ਵੱਲ ਜਾਂਦੀ ਸਿੰਧੀ ਭਿੰਦੇ ਕੇ ਵਾਹਨ ਦੀ ਪੰਗ ਡੰਡੀ ਪੈ ਗਈਆਂ। ਸ਼ਿੰਦਰ, ਭਾਬੀ ਅੱਜ ਤਾਂ ਬੜੀ ਸੋਹਣੀ ਲੱਗਦੀ ਆ ਤੂੰ। ਅੜੀਏ ਇੰਨਾ ਕੰਮ ਕਿਵੇਂ ਕਰ ਲੈਨੀ ਆ, ਨਾਲੇ ਹੱਸਦੀ ਰਹਿਨੀ ਆ ਸਾਰਾ ਦਿਨ। ਸਾਨੂੰ ਵੀ ਗੁਰ ਦੱਸ ਦੇ, ਅਸੀਂ ਵੀ ਸਹੁਰੇ ਜਾ ਤੇਰੇ ਵਾਂਗੂ ਰਹੀਏ। ਰਾਣੋ, ਸ਼ਿੰਦਰੇ ਨਜ਼ਰ ਨਾ ਲਾ ਦੇਵੀਂ ਕਿਤੇ ਮੇਰੀ ਭਾਬੀ ਨੂੰ। ਵੱਟ ਤੇ ਖੜੇ ਇੱਕ ਜੋਬਰ ਨੇ ਕਿਹਾ, ਜੇ ਨਜ਼ਰ ਲੱਗੀ ਹੋਵੇ ਤਾਂ ਸਾਡੇ ਖੇਤ ਦੀਆਂ ਮਿਰਚਾਂ ਲੈ ਜਾਇਓ ਵਾਰਨ ਵਾਸਤੇ। ਸ਼ਰਤੀਆ ਫਿਰ ਨਜ਼ਰ ਨਹੀਂ ਲੱਗਦੀ। ਨਸੀਬ ਉਸ ਮੁੰਡੇ ਨੂੰ ਕੁਝ ਬੋਲਣ ਲੱਗੀ ਤਾਂ ਸ਼ਿੰਦਰ ਨੇ ਚੁੰਡੀ ਵੱਢ ਰੋਕ ਦਿੱਤਾ। ਥੋੜੀ ਦੂਰੀ ਤੇ ਜਾ ਨਸੀਬ ਬੋਲੀ, ਕੌਣ ਸੀ ਆ ਸ਼ਿੰਦਰੇ, ਕਿਵੇਂ ਭੌਂਕਦਾ ਸੀ? ਸ਼ਿੰਦਰ, ਪਹਿਲਾਂ ਇਹ ਦੱਸ ਕਿਸੇ ਨੂੰ ਦੱਸਦੀ ਤਾਂ ਨਹੀਂ ਤੇ ਕੁਝ ਕਹੀਂ ਵੀ ਨਾ। ਨਸੀਬ, ਨੀ ਹੈ ਕੌਣ ਇਹ ਮੁੰਡਾ? ਸ਼ਿੰਦਰ, ਭਾਬੀ ਇਹ ਆਪਣੇ ਨਾਲ ਵਾਲੇ ਪਿੰਡ ਦਾ ਮੁੰਡਾ, ਇਹਨਾਂ ਦੀ ਪੈਲੀ ਆਪਣੇ ਪਿੰਡ ਆ, ਮੇਰੇ ਨਾਲ ਹੀ ਪੜ੍ਹਦਾ ਭਾਬੀ, ਤੇ ਮੈਂ ਇਸ ਮੁੰਡੇ ਨੂੰ ਬਹੁਤ ਪਿਆਰ ਕਰਦੀ ਆ। ਨਸੀਬ, ਸ਼ਿੰਦਰੇ ਤੈਨੂੰ ਪਤਾ ਤੂੰ ਕੀ ਕਹਿ ਰਹੀ ਆ? ਕੁੜੇ ਜੇ ਕਿਸੇ ਨੂੰ ਪਤਾ ਲੱਗ ਗਿਆ ਫੇਰ? ਚੱਲ ਅੱਜ ਤਾਂ ਮੈਂ ਤੇਰੇ ਨਾਲ ਸੀ, ਜੇ ਕੋਈ ਹੋਰ ਹੁੰਦੀ ਤੇਰੀ ਗੱਲ ਦੀ ਡਾਰ ਬਣਾ ਦੇਣੀ ਛੱਡਣੀ ਸੀ।
ਕੁਝ ਨਹੀਂ ਪਿਆ ਸ਼ਿੰਦਰੇ ਪਿਆਰਾਂ 'ਚ। ਸ਼ਿੰਦਰ, ਪਰ ਭਾਬੀ ਮੈਂ ਤਾਂ ਇਸ ਮੁੰਡੇ ਨੂੰ ਬਹੁਤ ਪਿਆਰ ਕਰਦੀ ਆਂ। ਨਸੀਬ ਨੂੰ ਸ਼ਿੰਦਰ ਦਾ ਫਿਕਰ ਲੱਗ ਜਾਂਦਾ ਕਿ ਕੁੜੀ ਕਿਸ ਕੰਮ ਵਿੱਚ ਪੈ ਗਈ ਆ। ਪਰ ਸ਼ਿੰਦਰ ਫਿਰ ਬੋਲੀ, ਭਾਬੀ ਤੂੰ ਮੇਰੀ ਭੈਣ ਵਰਗੀ ਆ। ਜਦੋਂ ਮੈਂ ਗੁਰਮੀਤ ਨਾਲ ਗੱਲ ਕੀਤੀ ਸੀ ਤਾਂ ਤੇਰੇ ਭਰੋਸੇ ਕੀਤੀ ਸੀ ਕਿ ਤੂੰ ਹੀ ਮੇਰਾ ਸਾਥ ਦੇਵੇਂਗੀ, ਸਾਡਾ ਰਿਸ਼ਤਾ ਕਰਵਾਵੇਂਗੀ। ਨਸੀਬ ਸਾਗ ਦੀ ਗੰਦਲ ਤੋੜਦੀ ਬੋਲੀ, ਸ਼ਿੰਦਰੇ ਰਿਸ਼ਤੇ ਤਾਂ ਸੰਜੋਗਾਂ ਨਾਲ ਹੁੰਦੇ ਆ, ਤੂੰ ਤਾਂ ਕਮਲ ਮਾਰਦੀ ਆ। ਰਾਣੋ, ਭਾਬੀ ਕਿਉਂ ਦਿਲ ਤੋੜਦੀ ਆ ਵਿਚਾਰੀ ਦਾ, ਦਿਲ ਥਾਵੇਂ ਕਰਵਾ ਦੇ, ਵੇਖ ਵਿਚਾਰੀ ਰੋਣ ਹੱਕੀ ਹੋ ਗਈ ਆ। ਨਸੀਬ, ਜੇ ਚਾਚੀ ਨੂੰ ਪਤਾ ਲੱਗ ਗਿਆ ਤਾਂ ਮੇਰੀ ਗੁੱਤ ਪੱਟੂ ਪਹਿਲਾਂ। ਪਰ ਨਸੀਬ ਨੂੰ ਫਿਰ ਸ਼ਿੰਦਰ ਤੇ ਤਰਸ ਜਿਹਾ ਆਇਆ। ਨੀ ਸ਼ਿੰਦਰੇ, ਮੁੰਡੇ ਬਾਰੇ ਹੋਰ ਗੱਲਬਾਤ ਦੱਸ ਕੋਈ। ਸ਼ਿੰਦਰ, ਨਸੀਬ ਭਾਬੀ ਮੂੰਹੋਂ ਇਹ ਗੱਲ ਸੁਣ ਖੁਸ਼ ਹੋ ਗਈ ਤੇ ਬੋਲੀ, ਭਾਬੀ ਤੂੰ ਸਾਡੀ ਸਭ ਤੋਂ ਪਿਆਰੀ ਭਾਬੀ ਆ, ਰੱਬ ਕਰਕੇ ਤੂੰ ਐਂ ਹੀ ਖੁਸ਼ ਰਹੀਂ। ਨਿੱਕੀਆਂ ਨਿੱਕੀਆਂ ਗੱਲਾਂ ਕਰਦੀਆਂ ਸਾਗ ਤੋੜ ਤਿੰਨੇ ਘਰ ਆ ਗਈਆਂ। ਆਉਂਦਿਆਂ ਨੂੰ ਧਨਕੁਰ ਨਸੀਬ ਨੂੰ ਅੰਦਰ ਲੈ ਗਈ। ਸ਼ਿੰਦਰ ਡਰ ਗਈ ਸੀ ਕਿਤੇ ਮਾਂ ਨੂੰ ਗੁਰਮੀਤ ਬਾਰੇ ਤਾਂ ਨਹੀਂ ਪਤਾ ਲੱਗ ਗਿਆ। ਧਨਕੁਰ, ਨੀ ਨਸੀਬ ਇੱਕ ਖੁਸ਼ਖਬਰੀ ਆ ਕੁੜੇ, ਮੇਰੇ ਤੋਂ ਤਾਂ ਰਿਹਾ ਨਹੀਂ ਗਿਆ ਤੇ ਆਉਣ ਸਾਰ ਤਾਂ ਹੀ ਤੈਨੂੰ ਅੰਦਰ ਲੈ ਆਈ। ਨਸੀਬ ਵੀ ਡਰਦੀ ਬੋਲੀ, ਕੀ ਹੋਇਆ ਚਾਚੀ? ਧਨਕੁਰ, ਨੀ ਮੈਂ ਤਾਂ ਕਿੱਦਣ ਦੀ ਔਲੀ ਹੋਈ ਪਈ ਸੀ ਵੀ ਤੇਰੀ ਕੁੱਖ ਸੁਲੱਖਣੀ ਹੋ ਜੇ। ਮੇਰੀ ਭੈਣ ਨੇ ਦੱਸਿਆ ਆਹ ਆਪਣੇ ਝਿੜੀ ਵਾਲੇ ਕੋਠਿਆਂ 'ਚ ਬਾਬੇ ਦੀ ਜਗ੍ਹਾ ਬਣੀ ਆ ਜਿਹੜੀ, ਉੱਥੇ ਬਾਬਾ ਆਇਆ ਹੋਇਆ, ਦਸ ਕੁ ਦਿਨ ਹੋ ਗਏ ਤੇ ਆਪਣੇ ਕੌਰੀ ਦੀ ਬਹੂ ਨੂੰ ਦਵਾਈ ਦਿੱਤੀ ਆ, ਵੇਖ ਲਾ ਦਿਨ ਟੱਪ ਗਏ ਉਹਨੂੰ, ਤੇ ਨਾਲੇ ਮੇਰੀ ਭਾਂਜ ਨੂੰਹ ਨੇ ਲਈ ਆ ਦਵਾਈ, ਉਹਨੂੰ ਵੀ ਸੁੱਖ ਨਾਲ ਨਿੱਕਾ ਨਿਆਣਾ ਹੋਣ ਵਾਲਾ। ਹੁਣ ਤੂੰ ਕੱਲ ਨੂੰ ਤਿਆਰ ਰਹੀਂ, ਤੈਨੂੰ ਮੈਂ ਹਰ ਹੀਲੇ ਲੈ ਕੇ ਜਾਣਾ ਬਾਬਿਆਂ ਦੇ। ਨਸੀਬ, ਅੱਛਾ ਚਾਚੀ ਤਾਂ ਇਹ ਗੱਲ ਸੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਧਨਕੁਰ, ਨਸੀਬ ਤੂੰ ਤਾਂ ਮੇਰੀ ਸਕੀ ਨੂੰਹ ਆ ਪੁੱਤ, ਬਸ ਸੰਤੋਖ ਕੇ ਘਰ ਨਿਉ ਜੜ ਕੇ ਲੱਗ ਜੇ, ਲੋਕ ਅਸਤਾ ਅਸਤਾ ਕਰਨਗੇ। ਵੇਖ ਲਾ ਉਹੀ ਘਰ ਆ, ਤੇਰੇ ਆਉਣ ਤੋਂ ਪਹਿਲਾਂ ਉਜੜਿਆ ਜਿਹਾ ਲੱਗਦਾ ਸੀ, ਪਰ ਤੇਰੇ ਆਉਣ ਤੋਂ ਬਾਅਦ ਇਹੀ ਘਰ ਭਰਿਆ ਭਰਿਆ ਲੱਗਦਾ ਪੁੱਤ, ਰੱਬ ਤੈਨੂੰ ਖੁਸ਼ ਰੱਖੇ। ਹੁਣ ਸਿਆਣੀ ਧੀ ਬਣ ਕੇ ਕੱਲ ਨੂੰ ਮੇਰੇ ਨਾਲ ਚੱਲੀਂ। ਬਾਹਰ ਖੜੀਆਂ ਦੋਹੇ ਕੁੜੀਆਂ ਸੋਚਾਂ ਵਿੱਚ ਡੁੱਬੀਆਂ ਪਈਆਂ ਸੀ, ਪਰ ਧਨਕੁਰ ਤੇ ਨਸੀਬ ਨੂੰ ਹੱਸਦਿਆਂ ਵੇਖ ਦੋਹਾਂ ਦੇ ਦਿਲ ਥਾਵੇਂ ਹੋਏ। ਨਸੀਬ ਘਰੇ ਆਈ ਤਾਂ ਦੋਹੇ ਨਨਾਣ ਭਰਜਾਈ ਸਾਗ ਚੀਰਨ ਲੱਗ ਪਈਆਂ। ਨਸੀਬ ਸੋਚੀ ਪਈ ਹੋਈ ਸੀ, ਪਰ ਉਹ ਰਾਣੋ ਅੱਗੇ ਹਮੇਸ਼ਾ ਹੱਸਦੀ ਰਹਿੰਦੀ। ਰਾਣੋ ਵੀ ਜਵਾਨ ਸੀ, ਉਹਨੇ ਜਗਦਿਆਂ ਜਿਹਾ ਆਪਣੀ ਭਾਬੀ ਨੂੰ ਪੁੱਛਿਆ, ਭਾਬੀ ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਹੀਂ ਕਰਦੀ? ਨਸੀਬ, ਹਾਂ ਰਾਣੋ ਪੁੱਛ। ਰਾਣੋ, ਭਾਬੀ ਤੂੰ ਵੀ ਕਿਸੇ ਨੂੰ ਪਿਆਰ ਕੀਤਾ ਕਦੇ? ਨਸੀਬ ਹੱਸਦਿਆਂ ਹੋਇਆਂ, ਹਾਂ ਕੀਤਾ, ਤੇਰੇ ਬਾਈ ਨੂੰ ਮੈਂ ਬਹੁਤ ਪਿਆਰ ਕਰਦੀ ਹਾਂ। ਰਾਣੋ, ਓਹੋ ਭਾਬੀ, ਬਾਈ ਨਾਲ ਤਾਂ ਤੂੰ ਵਿਆਹੀ ਹੋਈ ਏਂ, ਮੈਂ ਤਾਂ ਤੇਰੇ ਕੁਆਰੇ ਹੁੰਦਿਆਂ ਦੀ ਗੱਲ ਕਰਦੀ ਆਂ।
ਨਸੀਬ, ਨਹੀਂ ਰਾਣੋ, ਅਸੀਂ ਕਦੇ ਘਰੋਂ ਬਾਹਰ ਨਹੀਂ ਗਈਆਂ। ਦਾਦੀ ਦਾ ਸੁਭਾਅ ਬਹੁਤ ਅੜਬ ਸੀ, ਉਹ ਸਾਨੂੰ ਹਰ ਗੱਲ ਤੇ ਟੋਕਦੀ ਰਹਿੰਦੀ ਸੀ। ਰਾਣੋ, ਭਾਬੀ, ਸ਼ਿੰਦਰ ਨੂੰ ਡਰ ਨਹੀਂ ਲੱਗਦਾ ਇਹ ਕੰਮ ਕਰਦੀ ਨੂੰ? ਨਸੀਬ, ਪਿਆਰ ਬਿਨਾਂ ਜ਼ਿੰਦਗੀ ਵੀ ਨਹੀਂ ਰਾਣੋ, ਜ਼ਿੰਦਗੀ ਨੂੰ ਵਧੀਆ ਜੀਓ, ਕਿਹੜਾ ਵਾਰ-ਵਾਰ ਮਿਲਦੀ ਆ, ਬਾਕੀ ਦਿਲ ਮਿਲਿਆ ਤੇ ਮੇਲੇ ਆ। ਲਿਆ ਪਾਥੀਆਂ ਫੜਾ ਰਾਣੋ, ਅੱਗ ਮਚਾਵਾਂ। ਸੰਤੋਖ ਵਰਗੇ ਘਰ ਆਏ ਤਾਂ ਨਸੀਬ ਨੇ ਗਰਮ ਕੀਤੇ ਪਾਣੀ ਦੀ ਬਾਲਟੀ ਗੁਸਲਖਾਨੇ ਵਿੱਚ ਰੱਖੀ ਤਾਂ ਕਿ ਹੱਥ ਮੂੰਹ ਧੋ ਲੈਣ। ਤਿੰਨੇ ਭਾਈ ਚੁੱਲ੍ਹੇ ਮੂਹਰੇ ਬੈਠ ਗਏ। ਗੁਆਂਢ ਚੋਂ ਲੱਗਦੀ ਤਾਈ ਸੀਤੋ ਸਾਗ ਲੈਣ ਆਈ ਤਾਂ ਰਾਣੋ ਨੇ ਕੌਲੇ ਵਿੱਚ ਸਾਗ ਪਾ ਦਿੱਤਾ। ਸੀਤੋ ਉਹਨੇ ਪੈਰੀਂ ਵਾਪਸ ਚਲੀ ਗਈ। ਸੀਤੋ ਨੂੰ ਰਾਹ ਵਿੱਚ ਗੁਰਨਾਮ ਕੌਰ ਟੱਕਰੀ ਤਾਂ ਸੀਤੋ ਨੇ ਖੜਾ ਲਿਆ। ਲੈ ਗੁਰਨਾਮ ਕੁਰੇ, ਕਿੱਧਰੋਂ ਆਈ ਆਂ? ਗੁਰਨਾਮ, ਤੇਰੇ ਵੱਲ ਜਾਂਦੀ ਸੀ। ਸੀਤੋ, ਮੈਂ ਤਾਂ ਸਾਗ ਲਿਆਈ ਆਂ ਸੰਤੋਖ ਕੇ ਘਰੋਂ। ਗੁਰਨਾਮ, ਨੀ ਵੇਖ ਲਾ, ਸੰਤੋਖ ਦੀ ਬਹੂ ਤਾਂ ਕਹਿੰਦੇ ਬਾਹਲੀ ਖੁੱਲ੍ਹੀ ਆ। ਸੀਤੋ, ਨੀ ਉਹੀ ਗੱਲ, ਅੱਜ ਜਦੋਂ ਮੈਂ ਗਈ ਤਾਂ ਕੁੜੇ ਬਹੂ ਦਾ ਤਾਂ ਆਪਦੇ ਜੇਠਾਂ ਕੋਲੋਂ ਪੱਲਾ ਵੀ ਨਹੀਂ ਸੀ ਕੀਤਾ ਤੇ ਐਂ ਹੀ ਉਹਦੇ ਮੂਹਰੇ ਬੈਠੀ ਰੋਟੀ ਖਾਣ ਵਾਸਤੇ। ਵੇਖ ਲਾ ਭੈਣੇ, ਕਲਯੁੱਗ ਆ, ਆਪਾਂ ਤਾਂ ਊਈਂ ਸ਼ਰਮ ਨਾਲ ਮਰ ਜਾਂਦੀਆਂ ਸੀ ਜਦੋਂ ਕੋਈ ਵੱਡਾ ਵਡੇਰਾ ਆਉਂਦਾ ਸੀ। ਗੁਰਨਾਮ, ਕੀ ਪਤਾ ਅਗਲਿਆਂ ਨੇ ਕਿਵੇਂ ਫਾਹਾ ਵੱਢਿਆ, ਉੱਥੇ ਵੀ ਇਹੋ ਜਿਹੇ ਚੱਜ ਕਰਦੀ ਹੋਊ, ਕੀ ਪਤਾ, ਪਰ ਗੱਲ ਮਾੜੀ ਹੀ ਆ ਊਂ ਤਾਂ। ਸੀਤੋ, ਚੱਲ ਤੂੰ ਘਰੇ ਚੱਲ ਸਾਡੇ, ਕਰਦੀਆਂ ਫਿਰ ਗੱਲਾਂ ਆਪਾਂ। ਨਸੀਬ ਨੂੰ ਧੰਨ ਕੌਰ ਝਿੜੀ ਛਾਏ ਬਾਬੇ ਕੋਲ ਲੈ ਗਈ। ਭਖਵੇਂ ਚੌਲੇ ਵਿੱਚ ਧੂਣੇ ਤੇ ਬੈਠਾ ਚਾਲੀਆਂ ਤੋਂ ਉੱਤੇ ਦੀ ਉਮਰ ਦਾ ਬਾਬਾ ਆਪਣੀ ਪੂਰੀ ਬਿਰਤੀ ਪਾਠ ਵਿੱਚ ਲਾਈ ਬੈਠਾ ਸੀ। ਧੰਨ ਕੌਰ ਤੇ ਨਸੀਬ ਕੌਰ ਬਾਬੇ ਕੋਲ ਆਣ ਕੇ ਬੈਠ ਗਈਆਂ। ਬੈਠੀਆਂ ਬੀਬੀਆਂ ਦਾ ਪਤਾ ਬਾਬੇ ਨੂੰ ਲੱਗਿਆ ਤਾਂ ਉਹਨੇ ਅੱਖਾਂ ਖੋਲ੍ਹ ਕੇ ਆਉਣ ਦਾ ਕਾਰਨ ਪੁੱਛਿਆ। ਧੰਨ ਕੌਰ, ਬਾਬਾ ਜੀ, ਇਹ ਮੇਰੀ ਨੂੰਹ ਆ, ਸਾਲ ਕੁ ਹੋ ਗਿਆ ਵਿਆਹ ਹੋਏ ਨੂੰ, ਪਰ ਹਜੇ ਤੱਕ ਕੋਈ ਬੱਚਾ ਨਹੀਂ ਹੋਇਆ। ਤੁਹਾਡੀ ਮਹਿਮਾ ਸੁਣ ਕੇ ਹੀ ਇੱਥੇ ਆਇਆ ਬਾਬਾ ਜੀ। ਬਾਬੇ ਨੇ ਇੱਕ ਸੇਵਾਦਾਰ ਨੂੰ ਆਵਾਜ਼ ਮਾਰੀ ਤੇ ਕਿਹਾ, ਭਾਈ ਸੰਗਤਾਂ ਵਾਸਤੇ ਚਾਹ ਬਣਾਓ। ਨਸੀਬ ਨੇ ਨਾ ਕੀਤੀ, ਪਰ ਸੇਵਾਦਾਰ ਚਰਨੇ ਨੇ ਚਾਹ ਧਰ ਲਈ। ਬਾਬਾ, ਭਾਈ ਇਹ ਔਲਾਦ ਦੇਣਾ ਰੱਬ ਦੇ ਹੱਥ ਆ, ਇਹ ਇੱਕ ਕੁਦਰਤੀ ਵਰਤਾਰਾ, ਮੈਂ ਦਵਾਈ ਹੀ ਦਿੰਨਾ, ਜੇ ਇਹਨਾਂ ਦੀ ਕਿਸਮਤ ਵਿੱਚ ਜਵਾਕ ਹੋਇਆ ਤਾਂ ਜ਼ਰੂਰ ਬੇੜੇ ਪਾਰ ਹੋਣਗੇ। ਧੰਨ ਕੌਰ, ਬਾਬਾ ਜੀ, ਪਿੰਡੋਂ ਦੋ ਬਹੂਆਂ ਦੇ ਤੁਹਾਡੀ ਮਿਹਰ ਨਾਲ ਜਵਾਕ ਹੋਏ ਆ, ਬਸ ਹੁਣ ਤਾਂ ਇਹ ਤੁਹਾਡਾ ਆਸਰਾ ਕਰੋ, ਕਿਰਪਾ ਮਹਾਰਾਜ। ਬਾਬਾ, ਭਾਈ ਬੀਬਾ ਘਰ ਦੇ ਨਾਲ ਬੋਲਚਾਲ ਤਾਂ ਚੰਗੀ ਆ? ਨਸੀਬ, ਹਾਂਜੀ ਬਾਬਾ ਜੀ। ਬਾਬੇ ਨੇ ਚਿੱਟੀ ਜਿਹੀ ਕਿਸੇ ਜੜੀ ਬੂਟੀ ਵਾਲੀ ਦਵਾਈ ਦੀ ਇੱਕ ਪੁੜੀ ਨਸੀਬ ਨੂੰ ਦਿੱਤੀ ਤੇ ਕਿਹਾ ਕਿ ਸ਼ਾਮ ਦੇ ਪਿਛਲੇ ਪਹਿਰ ਲੈ ਲਵੀਂ। ਨਸੀਬ ਨੇ ਹਾਮੀ ਭਰੀ। ਬਾਬੇ ਦੇ ਧੂਣੇ ਤੋਂ ਬਾਹਰ ਆਈਆਂ ਤਾਂ ਚਰਨਾ ਦੋ ਬਾਟੀਆਂ ਵਿੱਚ ਚਾਹ ਪਾਈ ਬੈਠਾ ਸੀ। ਨਾ ਨੂੰ ਕਰਦਿਆਂ ਦੋਹਾਂ ਨੇ ਚਰਨੇ ਨੇ ਚਾਹ ਪਿਲਾਈ।
ਨਸੀਬ ਨੇ ਦੋਹੇ ਬਾਟੀਆਂ ਸਵਾਹ ਨਾਲ ਸੁੱਕ ਕੇ ਮਾਂਜ ਕਰਕੇ ਚਰਨੇ ਨੂੰ ਫੜਾਈਆਂ। ਰਾਹ ਵਿੱਚ ਨਸੀਬ ਨੂੰ ਧਨਕੁਰ ਨੇ ਕਿਹਾ, ਲੈ ਪੁੱਤ, ਦਵਾਈ ਟਾਈਮ ਨਾਲ ਲੈ ਲਵੀਂ, ਕਿਤੇ ਮੈਨੂੰ ਉਲਾਂਭਾ ਮਿਲ ਜੇ। ਨਸੀਬ ਸੋਚਣ ਲੱਗੀ, ਚਾਚੀ, ਜੇ ਤੈਨੂੰ ਐਂ ਕਹਾਂ ਕਿ ਮੇਰੇ ਦਵਾਈ ਲੈਣ ਨਾਲ ਕੁਝ ਨਹੀਂ ਹੋਣਾ, ਇਹ ਤਾਂ ਸਾਡੇ ਦੋਹਾਂ ਦੇ ਵਿਚਕਾਰਲੀ ਗੱਲ ਆ, ਮੇਰੇ ਤੇ ਸੰਤੋਖ ਦੀ। ਜਦੋਂ ਵੀ ਮੈਂ ਉਹਦੇ ਨੇੜੇ ਹੁੰਨੀ ਆ, ਉਹ ਤਾਂ ਡਰ ਹੀ ਜਾਂਦਾ ਮੇਰੇ ਤੋਂ। ਤੈਨੂੰ ਹੁਣ ਕਿਵੇਂ ਦੱਸਾਂ ਚਾਚੀ, ਅੱਜ ਤੱਕ ਸਾਡੇ ਦੋਹਾਂ ਵਿਚਕਾਰ ਸਰੀਰਕ ਸਾਂਝ ਤਾਂ ਹੋਈ ਹੀ ਨਹੀਂ। ਧਨਕੁਰ, ਨਸੀਬ ਬੋਲੀ ਨਹੀਂ ਤੂੰ? ਨਸੀਬ, ਚਾਚੀ, ਕਰਮਾਂ 'ਚ ਹੋਇਆ ਤਾਂ ਜਵਾਕ ਤੇਰੀ ਗੋਦੀ ਪਹਿਲਾਂ ਖੇਡੂਗਾ। ਨਸੀਬ ਕੌਰ ਨੇ ਬਾਬੇ ਦੁਆਰਾ ਫੜਾਈ ਪੁੜੀ ਨੂੰ ਕੂੜੇ ਵਿੱਚ ਸੁੱਟ ਦਿੱਤਾ ਤੇ ਆਪ ਰਾਣੋ ਨੂੰ ਨਾਲ ਲੈ ਕੇ ਕੱਪੜੇ ਧੋਣ ਲੱਗੀ। ਦੁਪਹਿਰੇ ਜੇ ਨਹਾਉਂਦਿਆਂ ਉਹ ਕਿੰਨੀ ਹੀ ਵਾਰ ਆਪਣੇ ਆਪ ਵੱਲ ਝਾਕੀ ਤੇ ਫਿਰ ਦਿਲ ਕਾਹਲੇ ਪੈਣ ਲੱਗਿਆ ਤਾਂ ਬਾਲਟੀ ਵਿੱਚੋਂ ਹੀ ਚੂਲੀ ਭਰ ਉਹ ਪਾਣੀ ਪੀ ਗਈ ਤੇ ਸੋਚਣ ਲੱਗੀ, ਕਿਉਂ ਨਹਾ ਰਹੀ ਹਾਂ? ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਹੀ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।